ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਸ਼ਾਮ ਨੂੰ ਐਲਾਨ ਕੀਤਾ ਹੈ ਕਿ ਇੱਕ ਦਿਨ ਪਹਿਲਾਂ ਵਾਈਟ ਹਾਊਸ ਨੇੜੇ ਮਿੱਥ ਕੇ ਕੀਤੀ ਗਈ ਗੋਲੀਬਾਰੀ ਵਿੱਚ ਜ਼ਖਮੀ ਹੋਏ ਨੈਸ਼ਨਲ ਗਾਰਡ ਦੇ ਦੋ ਮੈਂਬਰਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਮਰਨ ਵਾਲੀ ਗਾਰਡ ਦਾ ਨਾਂ ਸਾਰਾਹ ਬੈਕਸਟ੍ਰੋਮ ਸੀ ਤੇ ਉਹ ਵੈਸਟ ਵਰਜੀਨੀਆ ਸੂਬੇ ਦੀ ਆਰਮੀ ਸਪੈਸ਼ਲਿਸਟ ਸੀ। ਸ਼ੁਕਰਾਨਾ ਦਿਵਸ ਤੇ ਅਮਰੀਕੀ ਫੌਜੀ ਕਰਮਚਾਰੀਆਂ ਨੂੰ ਸੰਬੋਧਨ ਕਰਦਿਆਂ ਟਰੰਪ ਨੇ ਵੀਹ ਸਾਲਾ ਬੈਕਸਟ੍ਰੋਮ ਨੂੰ ਬਹੁਤ ਸਤਿਕਾਰਯੋਗ, ਨੌਜਵਾਨ, ਸ਼ਾਨਦਾਰ ਵਿਅਕਤੀ ਦੱਸਿਆ ਤੇ ਕਿਹਾ ਕਿ ਉਹ ਹੁਣ ਸਾਡੇ ਨਾਲ ਨਹੀਂ ਹੈ, ਉਹ ਹੁਣ ਸਾਡੇ ਵੱਲ ਉੱਪਰੋਂ ਦੇਖ ਰਹੀ ਹੈ, ਉਸਦੇ ਮਾਪੇ ਉਸਦੇ ਨਾਲ ਹਨ। ਉਹ ਹੁਣ ਸਾਡੇ ਵੱਲ ਉੱਪਰੋਂ ਦੇਖ ਰਹੀ ਹੈ, ਉਸਦੇ ਮਾਪੇ ਉਸਦੇ ਨਾਲ ਹਨ। ਇਹ ਹੁਣੇ ਹੀ ਹੋਇਆ ਹੈ। ਹਮਲੇ ਵਿੱਚ ਜ਼ਖਮੀ ਹੋਏ ਦੂਜੇ ਗਾਰਡ ਮੈਂਬਰ ਚੌਵੀ ਸਾਲਾ ਐਂਡਰਿਊ ਵੁਲਫ ਦੀ ਹਾਲਤ ਗੰਭੀਰ ਬਣੀ ਹੋਈ ਹੈ। ਟਰੰਪ ਨੇ ਦੱਸਿਆ ਹੈ ਕਿ ਦੂਜਾ ਜਵਾਨ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਿਹਾ ਹੈ। ਉਹ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਉਹ ਆਪਣੀ ਜ਼ਿੰਦਗੀ ਲਈ ਲੜ ਰਿਹਾ ਹੈ। ਇਸ ਤੋਂ ਪਹਿਲਾਂ ਬੈਕਸਟ੍ਰੋਮ ਦੇ ਪਿਤਾ ਗੈਰੀ ਬੈਕਸਟ੍ਰੋਮ ਨੇ ਦੱਸਿਆ ਕਿ ਉਹਨਾਂ ਦੀ ਧੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਸੀ ਤੇ ਉਹ ਬਚ ਨਹੀਂ ਸਕੀ। ਇਸ ਦੌਰਾਨ ਵਾਈਟ ਹਾਊਸ ਤੋਂ ਸਿਰਫ ਕੁਝ ਬਲਾਕ ਦੂਰ ਹੋਈ ਗੋਲੀਬਾਰੀ ਦੀ ਜਾਂਚ ਅਧਿਕਾਰੀਆਂ ਵੱਲੋਂ ਹਾਲੇ ਵੀ ਕੀਤੀ ਜਾ ਰਹੀ ਹੈ। ਦੇਸ਼ ਦੀ ਰਾਜਧਾਨੀ ਲਈ ਅਟਾਰਨੀ ਜਿਨਾਈਨ ਪਿਊਰੋ ਦੇ ਐਲਾਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਬਿਆਨ ਪੋਸਟ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਸਾਡੇ ਦਿਲ ਅਤੇ ਪ੍ਰਾਰਥਨਾਵਾਂ ਨੈਸ਼ਨਲ ਗਾਰਡ ਦੀ ਵੀਹ ਸਾਲਾ ਸਾਰਾਹ ਬੈਕਸਟ੍ਰੋਮ ਦੇ ਪਰਿਵਾਰ ਦੇ ਨਾਲ ਜੁੜੀਆਂ ਹਨ, ਇੱਕ ਨਾਇਕਾ ਜਿਸ ਨੇ thanks giving ਡੇ ਤੇ ਉਹਨਾਂ ਲੋਕਾਂ ਲਈ ਵਾਸ਼ਿੰਗਟਨ ਡੀਸੀ ਦੀ ਸੇਵਾ ਕਰਨ ਲਈ ਸਵੈ ਇੱਛਾ ਨਾਲ ਕੰਮ ਕੀਤਾ ਅਤੇ ਆਪਣੀ ਕੁਰਬਾਨੀ ਦਿੱਤੀ। ਰਾਸ਼ਟਰੀ ਗਾਰਡਾਂ ਦੇ ਹਮਲੇ ਦੇ ਦੋਸ਼ੀ ਅਫਗਾਨ ਵਿਅਕਤੀ ਨੇ ਸੀ ਆਈ ਏ ਦੇ ਸਭ ਤੋਂ ਗੁਪਤ ਅਫਗਾਨ ਲੜਾਕੂ ਯੂਨਿਟਾਂ ਵਿੱਚੋਂ ਇੱਕ ਵਿੱਚ ਕਈ ਸਾਲ ਬਿਤਾਏ ਸਨ। ਅਮਰੀਕੀ ਅਧਿਕਾਰੀਆਂ ਨੇ ਇਸ ਤੱਥ ਦੀ ਪੁਸ਼ਟੀ ਕੀਤੀ ਹੈ। ਉਨੱਤੀ ਸਾਲ ਦੇ ਮੁੱਖ ਦੋਸ਼ੀ ਨੇ ਪਹਿਲਾਂ ਜ਼ੀਰੋ ਯੂਨਿਟਾਂ ਵਿੱਚ ਸੇਵਾ ਕੀਤੀ ਸੀ, ਜਦੋਂ ਅਮਰੀਕੀ ਫੌਜਾਂ ਅਫਗਾਨਿਸਤਾਨ ਤੋਂ ਪਰਤੀਆਂ ਸਨ। ਲਕਨਵਾਲ ਉਸੇ ਸਮੇਂ ਆਪਰੇਸ਼ਨ ਐਲੀਜ਼ welcome ਰਾਹੀਂ ਸੰਯੁਕਤ ਰਾਸ਼ਟਰ ਅਮਰੀਕਾ ਪਹੁੰਚਿਆ ਸੀ। ਬਾਈਡਨ ਯੁੱਗ ਦੇ ਪ੍ਰੋਗਰਾਮ ਅਧੀਨ ਉਹਨਾਂ ਹਜ਼ਾਰਾਂ ਲੋਕਾਂ ਨੂੰ ਅਮਰੀਕਾ ਲਿਆਂਦਾ ਗਿਆ ਸੀ, ਜਿਨ੍ਹਾਂ ਨੇ ਅਮਰੀਕੀ ਫੌਜਾਂ ਦੇ ਨਾਲ ਕੰਮ ਕੀਤਾ ਸੀ। ਬਾਈਡਨ ਪ੍ਰਸ਼ਾਸਨ ਨੇ ਸਤੰਬਰ ਦੋ ਹਜ਼ਾਰ ਇੱਕੀ ਵਿੱਚ ਕਥਿਤ ਸ਼ੂਟਰ ਨੂੰ ਸੰਯੁਕਤ ਰਾਜ ਅਮਰੀਕਾ ਲਿਆਉਣ ਨੂੰ ਜਾਇਜ਼ ਠਹਿਰਾਇਆ, ਕਿਉਂਕਿ ਉਸਨੇ ਪਹਿਲਾਂ ਅਮਰੀਕੀ ਸੀ ਆਈ ਏ ਦੇ ਨਾਲ ਕੰਧਾਰ ਵਿੱਚ ਇੱਕ ਭਾਈਵਾਲ ਫੌਜ ਦੇ ਮੈਂਬਰ ਵਜੋਂ ਕੰਮ ਕੀਤਾ ਸੀ।
Seconds before I went on, right now, I heard that Sarah Beckstrom of West Virginia, one of the guardsmen that we're talking about, highly respected, young, magnificent person, started service in June of twenty twenty-three, outstanding in every way. She's just passed away. She's no longer with us. She's looking down at us right now. Her parents are with her.
This just happened. She was savagely attacked. She's dead. She's not with us. Incredible person. Outstanding in every single way, in every department. Just horrible. As you know, the other young man is fighting for his life. He's in very bad shape. He's fighting for his life, and hopefully we'll get better news with respect to him. And the monster that did this is also in serious condition. But we won't even talk about him. As you may know, D H S has confirmed that the suspect is an Afghan national flown here by the previous administration, who was such a bad administration. And I have a picture of a plane. This is what it looked like when they came in. It was total bedlam. Do you remember that period of time? Total bedlam. People crammed onto the plane. And the toughest, meanest, most capable physically got on the plane, not the people that we were looking for or that they wanted to bring in. Here's a picture for you. Just take a look at that plane. Standing on top of each other and sitting on top of each other. This is what we had under the Biden administration. That whole thing should have never, ever happened. We should have left from
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਸ਼ਾਮ ਨੂੰ ਐਲਾਨ ਕੀਤਾ ਹੈ ਕਿ ਇੱਕ ਦਿਨ ਪਹਿਲਾਂ ਵਾਈਟ ਹਾਊਸ ਨੇੜੇ ਮਿੱਥ ਕੇ ਕੀਤੀ ਗਈ ਗੋਲੀਬਾਰੀ ਵਿੱਚ ਜ਼ਖਮੀ ਹੋਏ ਨੈਸ਼ਨਲ ਗਾਰਡ ਦੇ ਦੋ ਮੈਂਬਰਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਮਰਨ ਵਾਲੀ ਗਾਰਡ ਦਾ ਨਾਂ ਸਾਰਾਹ ਬੈਕਸਟ੍ਰੋਮ ਸੀ ਤੇ ਉਹ ਵੈਸਟ ਵਰਜੀਨੀਆ ਸੂਬੇ ਦੀ ਆਰਮੀ ਸਪੈਸ਼ਲਿਸਟ ਸੀ। ਸ਼ੁਕਰਾਨਾ ਦਿਵਸ ਤੇ ਅਮਰੀਕੀ ਫੌਜੀ ਕਰਮਚਾਰੀਆਂ ਨੂੰ ਸੰਬੋਧਨ ਕਰਦਿਆਂ ਟਰੰਪ ਨੇ ਵੀਹ ਸਾਲਾ ਬੈਕਸਟ੍ਰੋਮ ਨੂੰ ਬਹੁਤ ਸਤਿਕਾਰਯੋਗ, ਨੌਜਵਾਨ, ਸ਼ਾਨਦਾਰ ਵਿਅਕਤੀ ਦੱਸਿਆ ਤੇ ਕਿਹਾ ਕਿ ਉਹ ਹੁਣ ਸਾਡੇ ਨਾਲ ਨਹੀਂ ਹੈ, ਉਹ ਹੁਣ ਸਾਡੇ ਵੱਲ ਉੱਪਰੋਂ ਦੇਖ ਰਹੀ ਹੈ, ਉਸਦੇ ਮਾਪੇ ਉਸਦੇ ਨਾਲ ਹਨ। ਉਹ ਹੁਣ ਸਾਡੇ ਵੱਲ ਉੱਪਰੋਂ ਦੇਖ ਰਹੀ ਹੈ, ਉਸਦੇ ਮਾਪੇ ਉਸਦੇ ਨਾਲ ਹਨ। ਇਹ ਹੁਣੇ ਹੀ ਹੋਇਆ ਹੈ। ਹਮਲੇ ਵਿੱਚ ਜ਼ਖਮੀ ਹੋਏ ਦੂਜੇ ਗਾਰਡ ਮੈਂਬਰ ਚੌਵੀ ਸਾਲਾ ਐਂਡਰਿਊ ਵੁਲਫ ਦੀ ਹਾਲਤ ਗੰਭੀਰ ਬਣੀ ਹੋਈ ਹੈ। ਟਰੰਪ ਨੇ ਦੱਸਿਆ ਹੈ ਕਿ ਦੂਜਾ ਜਵਾਨ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਿਹਾ ਹੈ। ਉਹ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਉਹ ਆਪਣੀ ਜ਼ਿੰਦਗੀ ਲਈ ਲੜ ਰਿਹਾ ਹੈ। ਇਸ ਤੋਂ ਪਹਿਲਾਂ ਬੈਕਸਟ੍ਰੋਮ ਦੇ ਪਿਤਾ ਗੈਰੀ ਬੈਕਸਟ੍ਰੋਮ ਨੇ ਦੱਸਿਆ ਕਿ ਉਹਨਾਂ ਦੀ ਧੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਸੀ ਤੇ ਉਹ ਬਚ ਨਹੀਂ ਸਕੀ। ਇਸ ਦੌਰਾਨ ਵਾਈਟ ਹਾਊਸ ਤੋਂ ਸਿਰਫ ਕੁਝ ਬਲਾਕ ਦੂਰ ਹੋਈ ਗੋਲੀਬਾਰੀ ਦੀ ਜਾਂਚ ਅਧਿਕਾਰੀਆਂ ਵੱਲੋਂ ਹਾਲੇ ਵੀ ਕੀਤੀ ਜਾ ਰਹੀ ਹੈ। ਦੇਸ਼ ਦੀ ਰਾਜਧਾਨੀ ਲਈ ਅਟਾਰਨੀ ਜਿਨਾਈਨ ਪਿਊਰੋ ਦੇ ਐਲਾਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਬਿਆਨ ਪੋਸਟ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਸਾਡੇ ਦਿਲ ਅਤੇ ਪ੍ਰਾਰਥਨਾਵਾਂ ਨੈਸ਼ਨਲ ਗਾਰਡ ਦੀ ਵੀਹ ਸਾਲਾ ਸਾਰਾਹ ਬੈਕਸਟ੍ਰੋਮ ਦੇ ਪਰਿਵਾਰ ਦੇ ਨਾਲ ਜੁੜੀਆਂ ਹਨ, ਇੱਕ ਨਾਇਕਾ ਜਿਸ ਨੇ thanks giving ਡੇ ਤੇ ਉਹਨਾਂ ਲੋਕਾਂ ਲਈ ਵਾਸ਼ਿੰਗਟਨ ਡੀਸੀ ਦੀ ਸੇਵਾ ਕਰਨ ਲਈ ਸਵੈ ਇੱਛਾ ਨਾਲ ਕੰਮ ਕੀਤਾ ਅਤੇ ਆਪਣੀ ਕੁਰਬਾਨੀ ਦਿੱਤੀ। ਰਾਸ਼ਟਰੀ ਗਾਰਡਾਂ ਦੇ ਹਮਲੇ ਦੇ ਦੋਸ਼ੀ ਅਫਗਾਨ ਵਿਅਕਤੀ ਨੇ ਸੀ ਆਈ ਏ ਦੇ ਸਭ ਤੋਂ ਗੁਪਤ ਅਫਗਾਨ ਲੜਾਕੂ ਯੂਨਿਟਾਂ ਵਿੱਚੋਂ ਇੱਕ ਵਿੱਚ ਕਈ ਸਾਲ ਬਿਤਾਏ ਸਨ। ਅਮਰੀਕੀ ਅਧਿਕਾਰੀਆਂ ਨੇ ਇਸ ਤੱਥ ਦੀ ਪੁਸ਼ਟੀ ਕੀਤੀ ਹੈ। ਉਨੱਤੀ ਸਾਲ ਦੇ ਮੁੱਖ ਦੋਸ਼ੀ ਨੇ ਪਹਿਲਾਂ ਜ਼ੀਰੋ ਯੂਨਿਟਾਂ ਵਿੱਚ ਸੇਵਾ ਕੀਤੀ ਸੀ, ਜਦੋਂ ਅਮਰੀਕੀ ਫੌਜਾਂ ਅਫਗਾਨਿਸਤਾਨ ਤੋਂ ਪਰਤੀਆਂ ਸਨ। ਲਕਨਵਾਲ ਉਸੇ ਸਮੇਂ ਆਪਰੇਸ਼ਨ ਐਲੀਜ਼ welcome ਰਾਹੀਂ ਸੰਯੁਕਤ ਰਾਸ਼ਟਰ ਅਮਰੀਕਾ ਪਹੁੰਚਿਆ ਸੀ। ਬਾਈਡਨ ਯੁੱਗ ਦੇ ਪ੍ਰੋਗਰਾਮ ਅਧੀਨ ਉਹਨਾਂ ਹਜ਼ਾਰਾਂ ਲੋਕਾਂ ਨੂੰ ਅਮਰੀਕਾ ਲਿਆਂਦਾ ਗਿਆ ਸੀ, ਜਿਨ੍ਹਾਂ ਨੇ ਅਮਰੀਕੀ ਫੌਜਾਂ ਦੇ ਨਾਲ ਕੰਮ ਕੀਤਾ ਸੀ। ਬਾਈਡਨ ਪ੍ਰਸ਼ਾਸਨ ਨੇ ਸਤੰਬਰ ਦੋ ਹਜ਼ਾਰ ਇੱਕੀ ਵਿੱਚ ਕਥਿਤ ਸ਼ੂਟਰ ਨੂੰ ਸੰਯੁਕਤ ਰਾਜ ਅਮਰੀਕਾ ਲਿਆਉਣ ਨੂੰ ਜਾਇਜ਼ ਠਹਿਰਾਇਆ, ਕਿਉਂਕਿ ਉਸਨੇ ਪਹਿਲਾਂ ਅਮਰੀਕੀ ਸੀ ਆਈ ਏ ਦੇ ਨਾਲ ਕੰਧਾਰ ਵਿੱਚ ਇੱਕ ਭਾਈਵਾਲ ਫੌਜ ਦੇ ਮੈਂਬਰ ਵਜੋਂ ਕੰਮ ਕੀਤਾ ਸੀ।
Seconds before I went on, right now I heard that Sarah Beckstrom of West Virginia, one of the guardsmen that we're talking about, highly respected, young, magnificent person, started service in June of twenty twenty-three, outstanding in every way. She's just passed away. She's no longer with us. She's looking down at us right now. Her parents are with her. This just happened. She was savagely attacked. She's dead. She's not with us. Incredible person. Outstanding in every single way, in every department. Just horrible. As you know, the other young man is fighting for his life. He's in very bad shape. He's fighting for his life, and hopefully we'll get better news with respect to him. And the monster that did this is also in serious condition. But we won't even talk about him. As you may know, D H S has confirmed that the suspect is an Afghan national flown here by the previous administration, who was such a bad administration. And I have a picture of a plane. This is what it looked like when they came in. It was total bedlam. Do you remember that period of time? Total bedlam. People crammed onto the plane. And the toughest, meanest, most capable physically got on the plane, not the people that we were looking for or that they wanted to bring in. Here's a picture for you. Just take a look at that plane. Standing on top of each other and sitting on top of each other. This is what we had under the Biden administration. That whole thing should have never, ever happened. They should have left from
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।